ਜੱਫਾ ਲਾਇਆ ਢੈਪੀ ਵਾਲਾ ਜਸ਼ਨ ਕੱਲ ਸਰਾਏ ਦੇ ਵਿੱਚ ਮੁੰਡੇ ਨੇ ਸਿਰਾ ਕਰਾਇਆ। ਉਧਰ ਜਿਹੜੇ ਵੀਰ ਨੇ ਪਹਿਲਾਂ ਗੀਤ ਗਾਇਆ ਸੀ, ਉਹ ਭਰਾ ਸਾਡਾ ਦਰਸ਼ਕਾਂ ਦੀ ਕਿਹੜੀ ਜੀ ਟੱਕਰ ਲਾ ਰਿਹਾ ਹੈ। ਸੰਗਤ 'ਚ ਰੱਬ ਵਸਦਾ, ਰੱਬ ਰੂਪੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਜੋ ਉਸ ਭਰਾ ਦਾ ਮਾਨ ਸਨਮਾਨ ਕਰੇ।
ਲਾ ਦਿਓ
ਆਓ ਅਜੂਨੀ ਰੇਡ ਹੈ। ਦੂਸਰੇ ਪਾਸੇ ਰੱਤਾ ਥੇਹ ਪਿੰਡ ਵਾਲਾ ਢਾਹ ਕੇ ਹਿੱਕ ਤੇ ਬਹਿ ਗਿਆ, ਕਰਦਾ ਕਮਾਲ ਮੇਰੇ ਮਿੱਤਰੋ। ਆਓ ਸਾਹਮਣੇ ਜੱਫਾ ਲੱਗਿਆ ਜਿਹਨਾਂ ਨੰਬਰ ਜਾਫੀਆਂ ਦਾ ਕਿ ਕਈ ਜਾਫੀ ਜੁਰਤ ਰੱਖਦੇ ਆ ਢਾਹ ਕੇ ਹਿੱਕ ਤੇ ਬਹਿਣ ਦੀ ਜੀ, ਇਹ ਗੱਲ ਨਹੀਂ ਉਹ ਕਰਦੇ ਕਹਿਣ ਦੀ ਜੀ। ਜੱਫਾ ਲੱਗਿਆ ਨੰਬਰ ਜਾਫੀਆਂ ਦਾ। ਚੱਲ ਵੀ ਮੁੰਡਿਆ ਪਾ ਕਬੱਡੀ। ਲਓ ਸੱਤੀ ਨੌਜਵਾਨ ਗੱਭਰੂ ਕਬੱਡੀ ਪਾਉਂਦੇ ਨੇ।
ਆਓ ਸਾਹਮਣੇ ਸੱਤੀ ਕਹਿੰਦੇ ਰੱਤਾ ਥੇਹ ਵਾਲਾ ਲਾਈਆ ਹੱਥਾਂ ਦੇ ਉੱਤੇ। ਕਹਿੰਦੇ ਪਾਣੀ ਜਾਂਦਾ ਪੁਲਾਂ ਦੇ ਹੇਠ ਜੀ, ਲਹਿਰਾਂ ਚੱਲਣ ਆਸਰੇ ਕੰਢਿਆਂ ਦੇ, ਰਿਉਂਦਾ ਨਾਲ ਦੇ ਜਾਂਦੇ ਕੰਮ ਵਿੱਚ, ਉਹ ਫੁੱਲ ਮੱਚਦੇ ਆਸਰੇ ਕੰਢਿਆਂ ਦੇ।
ਦੋ ਜੱਫੇ ਲੱਗੇ ਨਾ।
ਪਤਾ ਨਹੀਂ ਕੋਲ ਦਾ ਦਾਦਾ ਨੇ ਝੋਰਾ, ਉਹ ਤਾਂ ਦਾਤਾ ਨਾਲ ਹੈ ਜੱਟ, ਦਾਤਾ ਨਾਲ ਹੈ ਕੰਢਿਆਂ ਦੇ।
ਓਏ, ਦੋ ਜੱਫੇ ਲੱਗੇ ਨੇ। ਓਏ, ਦੋ ਜੱਫੇ ਲੱਗੇ ਨਾ ਉਧਰ।
ਉਹ ਪਛਾਣ ਕੋਮਾਂ ਦੀ ਨਾਲ ਹੈ ਝੰਡਿਆਂ ਦੇ, ਉਹ ਪਛਾਣ ਕੋਮਾਂ ਦੀ ਨਾਲ ਹੈ ਝੰਡਿਆਂ ਦੇ।
ਆਓ ਤਗੜਾ ਜੱਫਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਲੱਗਦਾ ਹੋਇਆ। ਆਓ
ਸਾਹਮਣੇ
ਰੂਪਾਂ ਵਾਲੀ ਪਿੰਡ ਦਾ ਗੱਭਰੂ ਟੋਕੀ ਕਬੱਡੀ ਪਾਉਣ ਦੇ ਲਈ ਫੇਰ ਇਸ ਸਮੇਂ ਵਧਿਆ ਹੋਇਆ। ਤਿੰਨ ਜਾਫੀ ਪੱਟਾਂ ਤੇ ਥਾਪੀਆਂ ਮਾਰਦੇ ਆ। ਮੁੰਡੇ ਕਹਿੰਦੇ ਰੱਤਾ ਥੇਹ ਪਿੰਡ ਦੇ ਆ। ਆਓ ਇੱਕ ਨੂੰ ਕੀਤਾ ਫੁੱਲ
ਕਿਸੇ ਨੇ ਸ਼ੇਰ ਖੜਵਾ ਲਿਆ, ਕਿਸੇ ਨੇ ਪੱਟ ਤੇ ਪਾ ਲਿਆ ਸੱਤ।
ਤੌਲੇ ਤੇ ਰੇਡਰ ਕਹਿੰਦੇ ਮੱਖੀ ਨਹੀਂ ਬਹਿਣ ਦਿੰਦੇ, ਜਾਫੀ ਕਹਿੰਦੇ ਦਿਖਾਵਾਂਗੇ ਟੱਕ। ਦੇਖੋ ਆਜੋ ਤੱਕੀਏ ਕੌਣ ਜਿੱਤੂ ਅੱਜ ਰੱਤਾ ਥੇਹ ਜਾਂ ਵੇਖਾਂਗੇ ਕਿ ਮੁੰਡੇ ਢੈਪੀ ਵਾਲੇ ਢੇਰ ਦਾ ਕਬੱਡੀ ਕੱਪ। ਦੇਖੋ ਆਓ ਸਾਹਮਣੇ ਨੰਬਰ ਜਾਫੀਆਂ ਦਾ ਇਹ ਨੌਜਵਾਨ ਗੱਭਰੂ ਜਾਸੀਨ ਨਾਮ ਹੈ ਮੁੰਡੇ ਦਾ, ਇੱਕ ਜਸ਼ਨ ਹੈ, ਇੱਕ ਜਾਸੀਨ ਹੈ। ਇਹ ਵੀ ਵੱਡੀ ਤਗੜੀ ਰੇਡ ਪਾਉਂਦੇ ਲਈ ਮੁੰਡਾ ਫੇਰ ਤੂੰ ਆ ਗਿਆ।
ਆਓ ਸਾਹਮਣੇ ਜਾਸੀਨ ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ ਮੇਰੇ ਮਿੱਤਰੋ। ਇੱਕ ਪਾਸੇ ਰੱਤਾ ਥੇਹ ਵਾਲੇ ਆ, ਉਹ ਕਹਿੰਦੇ ਕਾਲੇ ਪਾਣੀਆਂ ਮੋੜ ਨੂੰ ਰੰਗ ਤੱਕ ਕਿਸਨੇ ਪਾਇਆ, ਉਹ ਬਾਦਲਾਂ ਲੈ ਗਈ ਜਿਉਣਿਆਂ ਦੇ ਉਹ ਵੇਖੋ ਮਾਰਿਆ ਮਾਰ ਮਾਰ ਮਿੱਤਰੋ, ਉਹ ਧੱਕਾ ਤੇ ਰਾਤ ਦੇ ਵਾਲੇ ਦੀ।
ਬਾਹਰ ਬਾਹਰ।
ਗੱਲ ਕਰੀਏ ਕਿ ਪੁਆਇੰਟ ਜਾਫੀ ਦੇ ਵਾਸਤੇ ਜੁੜ ਗਿਆ ਹੈ। ਇਧਰਲੇ ਪਾਸੇ।
ਤੈਨੂੰ ਬਾਹਾਂ ਵਿੱਚ ਲੈ ਕੇ ਰੋ ਲਵਾਂ, ਤੇਰੇ ਹੱਥਾਂ 'ਚ ਮੂੰਹ ਆਪਣਾ ਲੁਕੋ ਲਵਾਂ, ਉਹ ਤੇਰੇ ਹੋਈ ਹਰ ਵੇਲੇ ਵਾਲਾਂ ਵਿੱਚ ਖੇਲੇ ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਵੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਵੇਲੇ। ਆਓ ਇੱਧਰ ਜੱਫਾ, ਆਓ ਇੱਧਰ ਜੱਫਾ, ਆਓ ਮੇਰੇ ਮਿੱਤਰੋ, ਉਹ ਰੇਡਾਂ ਭਾਵੇਂ ਲੱਖ ਪੈਂਦੀਆਂ, ਉਹ ਪਰ ਗੱਲ ਜੱਫਿਆਂ ਤੇ ਮੁੱਕਣੀ। ਉਹ ਰੇਡਾਂ ਭਾਵੇਂ ਲੱਖ ਪੈਂਦੀਆਂ,
ਪਰ ਗੱਲ ਜੱਫਿਆਂ ਤੇ ਮੁੱਕਣੀ। ਇਹ ਗਿੱਟੀ ਵਾਲਾ, ਇੱਕ ਢੈਪੀ ਵਾਲਾ, ਮਾਨਸਾ ਵਾਲਾ ਗਿੱਟੀ ਜੱਫਾ ਲਾ ਕੇ ਬੱਲੇ ਬੱਲੇ ਕਰਾਉਂਦਾ ਹੋਇਆ ਤੇ ਅਣਖੀ ਆ ਜੀਤ ਜੱਟ ਦੇ ਤਾਂ ਸਿਰਾਂ ਤੋਂ ਲਾਹੁੰਦੇ ਚੁੰਨੀਆਂ ਤੇ ਰਹਿੰਦੀਆਂ ਸਾਲਾਂ ਦੇ ਜੱਟ ਨੂੰ ਤੇ ਬਾਈ ਬਾਈ ਕਹਿੰਦੀ ਦੁਨੀਆ। ਉਸ ਜ਼ਿਲ੍ਹੇ ਦੀ ਟੀਮ ਹੈ, ਜਿਹੜੇ ਜ਼ਿਲ੍ਹੇ ਨੂੰ ਕਹਿੰਦੇ ਸਿੱਧੂ ਮੂਸੇਵਾਲੇ ਨੇ ਪੂਰੀ ਦੁਨੀਆ ਵਿੱਚ ਪ੍ਰਸਿੱਧ ਕੀਤਾ ਹੈ। ਅਗਲੀ ਕਬੱਡੀ ਪਾਉਣ ਲਈ ਰੁੱਤਾਂ ਵਾਲੇ ਪਿੰਡ ਹੈ ਗੋਗੀ ਨੌਜਵਾਨ ਅੱਗੇ ਵਾਧਾ ਹੋਇਆ ਕਿ ਚੱਕੀਆਂ ਦੇ ਪੁਲ ਵਰਗੀਆਂ ਹਿੱਕਾਂ 'ਚ ਮੇਰੇ ਗਾਡਰ
ਓ ਬਾ ਓਏ ਲਵ you ਓਏ।
ਇਹ ਵੀ ਗਿਆਨ ਪਿੰਡ ਦਾ ਸੀ।
ਓਏ ਸਰਾ ਓਏ ਲਵ you.
ਪਹਿਲੇ ਸਮਿਆਂ ਵਿੱਚ ਬੋਲਣ ਨਾਮ ਇਹਨਾਂ ਸਟਾਰਾਂ ਦੇ, ਖੇਡਣ ਜੋਰਾਂ ਨਾਲ ਕਬੱਡੀ ਉਹ ਸਰਦਾਰਾਂ ਦੀ।
ਖੇਡਣ ਜੋਰਾਂ ਨਾਲ ਕਬੱਡੀ ਪੁੱਤਰ ਵਾਲਾ ਸਰਦਾਰਾਂ ਦੇ। ਆਓ ਇਧਰਲੇ ਪਾਸੇ ਵੀ ਸਾਹਮਣੇ ਤਗੜਾ ਜੱਫਾ ਲੱਗਦਾ ਹੋਇਆ। ਆਓ ਖੇਡ ਮੈਦਾਨ ਦੇ ਵਿੱਚ ਉਧਰ ਜੱਫਾ ਤੇ ਇਧਰ ਜੱਫਾ, ਕਹਿੰਦੇ ਚੋਟੀ ਅਮਰੇ ਬੁਲਾਇਆ ਨਾਲ ਮਾਮਾ ਉਹ ਸਾਡੇ ਉੱਤੇ ਮਾਰ ਕੇ ਆਪਣਿਆਂ ਨੂੰ
ਚੱਲ ਓਏ ਬਾਬਨੇ।
ਕਿਉਂ ਉਹ ਰੱਬ ਜਾਣ ਕੇ ਪੂਜੀਏ ਬਾਬਿਆਂ ਨੂੰ, ਉਹ ਰਾਜ ਰਹਿੜੀ ਹੋਏ ਫਰਸ਼ ਪਛਾਣ ਲਈਏ, ਗਲੀਆਂ ਵਿੱਚ ਨਾ ਰੋਲੋ ਬੁਢਾਪਿਆਂ ਨੂੰ, ਉਹ ਗਲੀਆਂ ਵਿੱਚ ਨਾ ਰੋਲੋ ਪਾਸੇ ਔਰ ਸਾਹਮਣੇ ਗੱਭਰੂ ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ ਤੇ ਬੋਲ ਉਹ ਮਾਮੇ ਦੇ।
ਅਜੂ ਨੌਜਵਾਨ ਗੱਭਰੂ ਢੈਂਪੀ ਵਾਲਾ ਮਾਨਸਾ ਵਾਲਾ ਕਬੱਡੀ ਮਾਰਿਆ, ਦੂਸਰੇ ਪਾਸੇ ਰੱਤਾ ਫੇਰ
ਓਏ ਚੱਲ ਓਏ ਲਵ you ਓਏ।
ਹੁੰਦੀ ਹੈ ਬੱਲੇ ਬੱਲੇ, ਪਰ ਸਾਹਮਣੇ ਨੰਬਰ ਇੱਕ ਦਾ ਪੁਆਇੰਟ ਧਾਵੀ ਦਾ ਹੋਇਆ ਕਿ ਐਵੇਂ ਠੋਕੀਆਂ ਫੜਾ ਨਹੀਂ ਅਸੀਂ ਮਾਰ ਨਸ਼ੇ
ਕੁਲਦੀਪ ਦਾ ਜੱਫਾ ਰਹਿ ਗਿਆ ਇੱਕ। ਕੁਲਦੀਪ ਲਾ ਦੇ ਨਾ ਜੱਫਾ।
ਕੋਲ ਕੁੱਟਣੇ ਰਿਕਾਰਡ ਜੋ ਬਣਾਏ ਹੋਏ ਐ।
ਲੱਗ ਤਾਂ ਗਿਆ
ਪਹਿਲਾਂ ਕਰਦੇ ਹੁੰਦੇ ਸੀ ਜੋ ਅੱਜ ਕੱਲ ਸੋਚਾਂ ਵਿੱਚ ਪਾਏ ਹੋਏ ਐ, ਅੱਜ ਕੱਲ ਸੋਚਾਂ ਵਿੱਚ ਪਾਏ ਹੋਏ ਐ।
ਕੁਲਦੀਪ ਲਾ ਦੇ ਜੱਫਾ ਦੇ।
ਅਗਲੇ ਮੈਚ ਦੀਆਂ ਟੀਮਾਂ ਨੂੰ ਮੈਂ ਬੇਨਤੀ ਕਰਦਾ ਵੀ ਪਹਿਲੇ ਸੈਮੀ ਵਾਲੇ ਮੁੰਡੇ ਢੇਰ ਤੇ ਫਤਿਹਪੁਰੀ ਗਰਾਊਂਡ ਵਿੱਚ ਆ ਜਾਣਾ, ਢੇਰ ਤੇ ਫਤਿਹਪੁਰੀ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਪਹੁੰਚ ਜਾਣਾ। ਲਓ ਸਾਹਮਣੇ ਸੱਤੀ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰਾਂ ਵਜੇ ਕਹਿੰਦੇ ਰੂਸ਼ੀ ਨੌਜਵਾਨ ਗੱਭਰੂ ਕਰਦਾ ਕਮਾਲ ਮੇਰੇ ਮਿੱਤਰੋ, ਪਰ ਨੰਬਰ ਇੱਕ ਦਾ ਬਾਈ ਤੇਰਾ ਜਾਫੀ ਜੱਫਾ ਰੱਖਾ ਕਿੰਨੀ ਤੇਰਾ ਜਾਫੀ ਲਾ ਦਿੰਦਾ ਬਾਈ, ਤੂੰ ਆ ਗਿਆ ਖੜਾ ਹੈ, ਕਸੂਰ ਤੇਰੇ ਜਾਫੀ ਦਾ ਹੈ, ਉਹ ਫੜ ਲੈਂਦਾ ਬਾਈ। ਆਹ ਫੇਰ ਹੀ ਭੱਜਿਆ ਭਰਾ, ਤੇਰਾ ਜਾਫੀ ਫੜ ਲੈਂਦਾ ਵੀਰ।
ਹਾਂ ਭਰਾਵਾ,
ਨੰਬਰ ਇੱਕ ਦਾ ਪਾ ਵੀ ਖੇਡੀ ਮੁੰਡਾ।
ਰੈਫਰੀਆਂ ਨਾਲ ਕੋਈ ਬਹਿਸ ਨਹੀਂ ਕਰੇਗਾ। ਜਿੰਨੇ ਸਾਲ ਦੀ ਤੁਹਾਡੀ ਉਮਰ ਹੈ, ਉਹਨੇ ਉਹਨੇ ਸਾਲ ਤੇ ਇਹਨਾਂ ਨੇ ਕਬੱਡੀ ਖੇਡੀ ਹੈ। ਇਹਨਾਂ ਦਾ ਤਜਰਬਾ ਬਹੁਤ ਹੈ। ਇਹ ਫੱਕਰ ਦੇ ਵਿੱਚ ਬੱਲ ਬੜੀ ਤਕੜੀ ਕਬੱਡੀ ਖੇਡੀ ਹੈ ਨੌਜਵਾਨ ਨੇ ਵੀ। ਆਓ ਇਧਰਲੇ ਪਾਸੇ ਸਾਹਮਣੇ ਨੌਜਵਾਨ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ ਮੇਰੇ ਮਿੱਤਰੋ। ਨੇਰੀ ਸਿੰਘ ਗੱਭਰੂ ਆ ਬਈ ਵਾਹ, ਕਹਿੰਦੇ ਬੱਦਲ ਤਾੜੀਆਂ ਜਦੋਂ ਵੀ ਜੀਤੀ ਜੱਫਾ ਲਾਉਂਦਾ ਏ, ਉਹ ਮਾਰ ਕੇ
ਓਏ ਚੱਲ ਓਏ ਦੀਪੀ ਆ, ਓ ਲਾ ਦੇ ਦੀਪੀ ਓਏ, ਓਏ ਦੀਪੀ
ਉਹ ਵਿੱਚ ਵਿਦੇਸ਼ਾਂ ਧੂਮਾਂ ਪਈਆਂ ਨੇ ਗੁਰਲਾਲ ਦੀਆਂ।
ਲਾ ਦੇ ਓ ਦੀਪੀ।
ਫੜ ਕੇ ਮਾਰੇ ਕੈਂਚੀ, ਉਹ ਪਰੇ ਵਿੱਚ ਲਿਆ, ਉਹ ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ, ਉਹ ਖੇਡ ਕਬੱਡੀ ਖੇਡਣਾ ਸ਼ੌਕ।
ਵਾਹ ਓਏ ਦੀਪੀ ਓਏ। ਡੇਢ ਵਾਲਾ ਉਹਨਾਂ ਕਣੀ ਹੈ।
ਉਹ ਤਕੜਾ ਜੱਫਾ ਲਾ ਗਿਆ ਮੇਰੇ ਮਿੱਤਰੋ।
ਬਰਾਬਰ ਦਾ ਬਾਕੀ।
ਇੱਥੋਂ ਲੈ ਕੇ ਗਣਪਤ ਉਹ ਭੇਤੀ ਲੱਗਦੇ ਆ, ਉਹ ਦੇਖਣ ਨੂੰ ਐਵੇਂ ਬੱਲੀਏ ਦੇਸੀ ਜਿਹੇ ਲੱਗਦੇ ਆ, ਦੇਖਣ ਨੂੰ ਐਵੇਂ ਬੱਲੀਏ ਉਹ ਦੇਸੀ ਜਿਹੇ ਲੱਗਦੇ ਆ।
ਉਹਨਾਂ ਦਾ ਜ਼ਿਆਦਾ ਅੱਧਾ ਉਹਨਾਂ ਦੀ ਸੀ।
ਆਓ ਸਾਹਮਣੇ ਵੱਜੀ ਹੋਈ ਧੂੜ ਹੈ।
ਪਵਨ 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 ਕਹਿੰਦੇ ਗਿੱਲੀ ਨੇ ਸਿੱਟ ਲਿਆ, ਪਵਨ ਕਹਿੰਦੇ ਗਿੱਲੀ ਨੇ ਸਿੱਟ ਲਿਆ।
ਆਓ ਮੇਰੇ ਮਿੱਤਰੋ,
ਰੱਤਾ ਥੇਹ ਆਇਓ ਸਾਹਮਣੇ ਹੋ ਜਾ ਕਰੋ ਭਰਾ ਬਣ ਕੇ। ਆਓ ਸਾਹਮਣੇ ਕਬੱਡੀ ਬਦਲੀ ਆਜੂ ਉਹਨਾਂ ਮਾਨਸਾ ਵਾਲਾ ਢੈਪੀ ਪਿੰਡ ਵਾਲਾ ਫੇਰ ਖੇਡ ਦੇ ਮੈਦਾਨ ਵਿੱਚ ਵਧਿਆ ਹੋਇਆ ਹੈ। ਤਿੰਨ ਜਾਫੀ ਹੈ ਰੱਤਾ ਥੇਹ ਪਿੰਡ ਵਾਲੇ, ਇਸੇ ਇਲਾਕੇ ਦੀ ਮੰਨੀ ਪਰਵੰਨੀ ਟੀਮ ਹੈ। ਆਹ ਮੁੰਡੇ ਨੇ ਪਹਿਲਾਂ ਵੀ ਜੱਫਾ ਸਿਰੇ ਲਾਇਆ, ਹੁਣ ਫੇਰ ਮੁਕਾਬਲਾ ਪੂਰੇ ਖੜ ਕੇ ਹੌਸਲਾ ਕਰਕੇ ਉਤਰਿਆ ਸਾਹਣ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਗੱਲ ਹੱਲਾ ਲਾ ਕੇ ਠੇਕੀ ਠੇਕਣ ਦਾ। ਆਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਕਬੱਡੀ ਖੇਡਣ ਦਾ।
ਪਹਿਲੀ ਵਾਰ ਕਿਹਨਾਂ ਦੀ ਸੀ? ਕਿਹਨੇ ਪਾਈ ਸੀ?
ਇਹ ਅਰਬ ਪੰਜਾਬੀਆਂ ਦੀ ਖੇਡ ਹੈ, ਖੇਡ ਕਬੱਡੀ ਦਾ ਮੇਲਾ ਹੈ, ਢੇਰ ਪਿੰਡ ਦੀ ਧਰਤੀ ਹੈ।
ਉਹ ਕਿਹਨੇ ਪਾਈ ਸੀ ਇੱਧਰ?
ਆਓ ਸਾਹਮਣੇ ਨੰਬਰ ਨਿਕਲਦਾ ਹੈ।
ਪਹਿਲੀ ਰੇਡ ਸੱਤੀ ਨੇ ਪਾਈ ਹੈ।
ਅੱਛਾ, ਉਹ ਡੇਢ ਦਾ ਬਣਾਇਆ।
ਅਗਲੀ ਕਬੱਡੀ ਪਾਉਂਦੇ ਲਈ ਸੱਤੀ ਫੇਰ।
ਆਓ ਸਾਹਮਣੇ ਕਹਿੰਦੇ ਸਤੀ, ਆਓ ਹਲਕਾ ਛੇ ਵਾਲਾ ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ ਮੇਰੇ ਮਿੱਤਰੋ।
ਦੋ ਦੋ ਪਾ ਦੇ ਸੱਤੀ।
ਕਹਿੰਦੇ ਜਿਹੜਾ ਕੰਮ ਤੇ ਸਮੇਂ ਦੀ ਕਦਰ ਕੀਤੀ ਉਹੀ ਅੰਤ ਨੂੰ ਮੰਜ਼ਿਲਾਂ ਪਾ ਜਾਂਦੇ। ਖਾਣ ਖੁਰਾਕਾਂ ਤੇ ਮਿਹਨਤਾਂ ਕਰਨ ਜਿਹੜੇ ਉਹ ਤਾਂ ਮਾਰ ਕੇ ਮੱਲ ਉਹ ਢਾਹ ਜਾਂਦੇ। ਟਾਊਟ ਹੁੰਦੇ ਕਿਸੇ ਦੇ ਮਿੱਤ ਨਹੀਂ, ਉਹ ਮੌਕਾ ਮਿਲਣ ਤੇ ਝੱਟ ਫਸਾ ਜਾਂਦੇ। ਉਹ ਰਾਜ ਲਹਿੜੇ ਬੰਦੇ ਨੂੰ ਐਬ ਮਾਰੇ, ਅੰਦਰੋਂ ਅੰਦਰੀ ਚੂਟ ਕੇ ਖਾ ਜਾਂਦੇ। ਉਹ ਰਾਜ ਲਹਿੜੇ ਬੰਦੇ ਨੂੰ ਐਬ ਮਾਰੇ, ਉਹ ਅੰਦਰੋਂ ਅੰਦਰੀ ਚੂਟ ਕੇ ਖਾ ਜਾਂਦੇ। ਆਓ ਵੇਖੋ ਸਮੇਂ ਤੇ ਸਮੁੰਦਰ ਦੀਆਂ।
ਵਾਹ ਆਓ ਗੱਭਰੂਆ, ਵਾਹ ਆਓ ਗੱਭਰੂਆ, ਸਿਰਾ ਗੱਭਰੂਆ। ਇਹ ਕੰਮ ਕਰ ਦੱਸ ਤੇਰਾ ਕੀ ਚੋਬਰਾ, ਲਾਲ ਵਾਲਾ ਰੱਖੇ ਜੀ ਕਰਾਕੇ ਨਖਰੋ। ਐਨ ਮੁੰਡੇ ਨੇ ਸਿਰਾਂ ਜਿਹੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਇਹ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਵਾਂਗੂ ਗੱਲ ਕਰਦੀ, ਮਿੱਤਰਾਂ ਦੇ ਕੰਮ ਤੇ ਉਹੀ ਹੋਣੀ ਹੈ ਜਿਹੜੀ ਗੱਲਬਾਤ ਨੂੰ ਗੱਲ ਕਰਦੀ, ਗੱਲ ਨੂੰ ਕਹਿੰਦੇ ਸਿਰਾ ਹੋਣਾ। ਇਸ ਗਰਾਊਂਡ ਵਿੱਚ ਵੱਡੇ ਵੱਡੇ ਮੱਲ ਪੁੱਜਣੇ ਆ।
ਓਏ ਓਏ ਚੱਲ ਓਏ, ਓਏ ਚੱਲ ਓਏ, ਚੱਲ ਚੜ ਜਾ ਉੱਪਰ ਚੜ ਜਾ।
ਭਰੀਆਂ ਬਗਲਾਂ ਨਵੀਂ ਰੱਤਾ ਫੇਰ ਨਵੀਂ ਆਹ ਲਾ ਗਿਆ ਜੱਫਾ।
ਚੱਕ
ਇਹ ਕਹਿੰਦੇ ਸਰੀਰ ਦਾ ਵੀਰ
ਸਾ ਓਏ ਲਵੀ
ਆਓ ਵੇਖੋ ਸਾਹਮਣੇ ਤਗੜਾ ਜਫਾ ਇਸ ਸਮੇਂ ਗਰਾਊਂਡ ਦੇ ਵਿੱਚ ਲੱਗੇ ਆ। ਚੱਲ ਵੀ ਮਿੱਤਰਾ ਪਾ ਫੇਰ ਕਬੱਡੀ। ਆਓ ਸਾਹਮਣੇ ਨੌਜਵਾਨ ਕਬੱਡੀ ਪਾਉਣ ਦੇ ਵਾਸਤੇ ਵਾਕੇ ਨੂੰ ਵੱਲੋਂ ਵਾਧਾ ਪੈਂਦਾ ਹੋਇਆ ਮੇਰੇ ਮਿੱਤਰੋ। ਆਓ ਖਿਲਾਰੀਆਂ ਹੋਈਆਂ ਬਾਬਾ, ਆਓ ਕਿਹਦੇ ਨਾਲ ਅੱਖਾਂ 2 ਤੇ 2 4 ਹੋਣੀਆਂ। ਉਹ ਵੇਖੋ, ਆਓ ਪੱਬਿਆਂ ਦੇ ਭਾਰ ਹੋ ਗਈ ਜਵਾਨੀ, ਪੱਬਿਆਂ ਦੇ ਭਾਰ ਹੋ ਗਈ ਜਵਾਨੀ। ਉਹ ਢੈਪੀ ਵਾਲਾ ਨੌਜਵਾਨ ਸਾਹਮਣੇ ਉਹ ਧੱਕਾ ਮਾਰ ਦਿੱਤਾ ਤੇ ਪੁਆਇੰਟ ਇਸ ਸਮੇਂ ਜਾਫੀਆਂ ਦੇ ਵਾਸਤੇ ਜੁੜ ਗਏ ਮੇਰੇ ਮਿੱਤਰੋ। ਚੱਲ ਵੀ ਮਿੱਤਰਾ, ਉਹ ਤਿਆਰ ਪਰ ਤਿਆਰ ਇਧਰਲੇ ਪਾਸੇ ਵੀ ਸਾਹਮਣੇ ਉਹ ਢੈਪੀ ਵਾਲਾ ਨੌਜਵਾਨ ਹੈ, ਕਹਿੰਦੇ ਪੀ ਕੇ ਪਾਣੀ ਦੀ ਘੁੱਟ ਲਓ।
ਪਾਂ ਕੋਈ ਨਹੀਂ ਮੁੜਦਾ, ਉਹ ਕੋਈ ਨਹੀਂ ਮੁੜਦਾ, ਉਹਦਾ ਹੀ ਕਸੂਰ ਅਗਲੇ ਦਾ, ਕੌਣ ਮੁੜਿਆ?
ਸਾਹਮਣੇ ਐਲ ਤਿਆਰ ਪਰ ਤਿਆਰ ਮੇਰੇ ਮਿੱਤਰੋ। ਕਹਿੰਦੇ ਜੇਕਰ ਲੋਕੋ ਚਰਿੱਤਰ ਸਾਫ਼ ਹੋਵੇ, ਜਿੱਥੇ ਮਰਜ਼ੀ ਬੈਠੇ ਤੇ ਖੜੇ ਬੰਦਾ, ਟੱਬਰਾਂ ਵਿੱਚ ਨਾ ਵੱਡੀਆਂ ਪੈਣ ਭੋਰਾ। ਉਹ ਉਂਗਲ ਬਗਾਨੀ ਦਾ ਜੇਕਰ ਚੜੇ ਬੰਦਾ, ਦਿਲਾਂ ਵਿੱਚ ਕਦੇ ਨਾ ਫਰਕ ਪੈਂਦਾ। ਉਹ ਬੰਦੇ ਨਾਲ ਦਾ ਜੇਕਰ ਲੜੇ ਬੰਦਾ, ਉਹ ਰਾਜ ਰਹੇ ਜਹਾਨ ਦੀ ਖਬਰ ਹੁੰਦੀ। ਉਹ ਪੋਥੀ ਗਿਆਨ ਦੀ ਜੇਕਰ ਪੜ੍ਹੇ ਬੰਦਾ, ਉਹ ਪੋਥੀ ਗਿਆਨ ਦੀ ਜੇਕਰ ਪੜ੍ਹੇ ਬੰਦਾ। ਲਓ ਇਧਰਲੇ ਪਾਸੇ ਕੋਕੀ ਰੂਪਾ ਵਾਲੀ ਵਾਲਾ ਆਪਣੀ ਟੀਮ ਦੇ ਵਾਸਤੇ ਅੱਗੇ ਦਾ ਵਾਧਾ ਕਰਕੇ ਮੇਰੇ ਮਿੱਤਰੋ। ਆਓ ਸਾਹਮਣੇ ਚੋਬਰ ਕਬੱਡੀ ਪਾਉਣ ਦੇ ਵਾਸਤੇ ਤੇ ਬੋਲ ਉਹ ਮਾਖੇ ਵਾਲੇ ਦੇ ਇਹ ਬੋਲ ਮਾਖੇ ਵਾਲੇ ਦੇ।
ਚੱਲ ਵੀ ਮੁੰਡਿਆ ਪਾ ਕਬੱਡੀ ਨਾਲ ਸਾਹਮਣੇ ਸੱਚੀ ਨੌਜਵਾਨ ਰੱਤਾ ਥੇਹ ਫੇਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਿ ਸਾਨੂੰ ਫਖਰ ਦੋਸਤਾਂ ਤੇ ਥੋੜ ਯਾਰੀ ਸਾਡੀ ਦੇ ਚਰਚੇ, ਰਾਜੇ ਖੇਡੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਚੇ। ਅੱਜ ਜੋ ਵੀ ਕੁਛ ਹੈ ਅੱਜ ਇਸ ਗਰਾਊਂਡ 'ਚ ਮੈਂ ਯਾਰੀਆਂ ਕਰਕੇ ਹੈ। ਨਹਿਰੂ ਸ਼ਰਮਾ ਜੀ ਆਏ ਹੋਏ ਤੇ ਮਾਖੇ ਵਾਲਾ ਹੈਪੀ ਸੰਧੂ ਜਿਹੜਾ ਸਦਾ ਲਈ ਸਾਨੂੰ ਛੱਡ ਕੇ ਤੁਰ ਗਿਆ, ਉਹ ਭਰਾ ਦਾ ਪਿਆਰ ਸੀ ਸਾਡੇ ਬਹੁਤ ਸਤਿਕਾਰਯੋਗ ਅੰਕਲ ਜੀ ਬਲਵਿੰਦਰ ਸਿੰਘ ਟਵਾਣਾ ਜੀ ਦੇ ਨਾਲ ਤੇ ਗੋਗੇ ਟਵਾਣੇ ਦੇ ਨਾਲ। ਅੱਜ ਵੀ ਭਰਾ ਉਹ ਸਾਡੇ ਦਿਲਾਂ 'ਚ ਵਸਦਾ ਹੈ, ਜਿਹਦੀ ਬਦੌਲਤ ਇਹਨਾਂ ਭਰਾਵਾਂ ਨਾਲ ਪਿਆਰ ਪਿਆ ਤੇ ਹਰ ਸਾਲ ਇਸ ਕਬੱਡੀ ਕੱਪ ਦੇ ਬੋਲਾਂ ਦੀ ਸਾਂਝ ਪਾਉਣ ਦਾ ਮੌਕਾ।